ਰਹੇ। ਤਾਂ exit poll ਦੇ ਵਿੱਚ ਦੱਸ ਦਈਏ ਕਿ ਬੀਜੇਪੀ ਨੂੰ ਪੂਰਨ ਬਹੁਮਤ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। Exit poll ਦੇ ਵਿੱਚ ਐਨਡੀਏ ਨੂੰ ਤਿੰਨ ਸੌ ਪਚਵੰਜਾ ਤੋਂ ਤਿੰਨ ਸੌ ਸੱਤਰ ਸੀਟਾਂ ਮਿਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਤਾਂ ਇੰਡੀਆ ਗੱਠਜੋੜ ਨੂੰ ਇੱਕ ਸੌ ਪੱਚੀ ਤੋਂ ਇੱਕ ਸੌ ਚਾਲੀ ਸੀਟਾਂ ਮਿਲ ਸਕਦੀਆਂ ਨੇ। ਇਸ ਤੋਂ ਇਲਾਵਾ ਹੋਰਨਾਂ ਦੇ ਖਾਤੇ ਵਿੱਚ ਬਿਆਲੀ ਤੋਂ ਬਵੰਜਾ ਸੀਟਾਂ ਜਾ ਸਕਦੀਆਂ ਨੇ। ਤਾਂ ਕੁੱਲ ਮਿਲਾ ਕੇ ਪੰਜ ਸੌ ਤਰਤਾਲੀ ਸੀਟਾਂ ਦਾ ਇਹ exit poll ਆਇਆ ਹੈ। ਤਾਂ ਇਸ ਦੇ ਵਿੱਚ ਤਿੰਨ ਸੌ ਪਚਵੰਜਾ ਤੋਂ ਲੈ ਕੇ ਤਿੰਨ ਸੌ ਸੱਤਰ ਸੀਟਾਂ ਐਨਡੀਏ ਨੂੰ ਜਾ ਰਹੀਆਂ ਨੇ exit poll ਦੇ ਮੁਤਾਬਿਕ, ਔਰ ਇੰਡੀਆ ਗੱਠਜੋੜ ਨੂੰ ਇੱਕ ਸੌ ਪੱਚੀ ਤੋਂ ਲੈ ਕੇ ਇੱਕ ਸੌ ਚਾਲੀ ਸੀਟਾਂ ਮਿਲ ਸਕਦੀਆਂ ਨੇ, ਤਾਂ ਹੋਰਾਂ ਦੇ ਖਾਤੇ ਵਿੱਚ ਬਿਆਲੀ ਤੋਂ ਲੈ ਕੇ ਪਚਵੰਜਾ ਸੀਟਾਂ ਆ ਸਕਦੀਆਂ ਨੇ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਤਿੰਨ ਸੌ ਤਿੰਨ ਸੀਟਾਂ ਇਕੱਲੇ ਬੀਜੇਪੀ ਦੀਆਂ ਆਈਆਂ ਸਨ, ਜਿਸ ਤੋਂ ਬਾਅਦ ਸਰਕਾਰ ਬਣਾਈ ਗਈ ਸੀ। ਉਧਰ ਪੰਜਾਬ ਦੇ exit poll ਦੇ ਵਿੱਚ ਕਾਂਗਰਸ ਨੂੰ ਬੜਤ ਮਿਲਦੀ ਨਜ਼ਰ ਆ ਰਹੀ ਹੈ। ਕਾਂਗਰਸ ਅੱਠ ਤੋਂ ਲੈ ਕੇ ਦਸ ਸੀਟਾਂ ਜਿੱਤ ਸਕਦੀ ਹੈ, ਤਾਂ ਬੀਜੇਪੀ ਨੂੰ ਦੱਸ ਦਈਏ ਕਿ ਦੋ ਤੋਂ ਚਾਰ ਸੀਟਾਂ ਮਿਲਣ ਦਾ ਅਨੁਮਾਨ ਹੈ, ਔਰ ਆਮ ਆਦਮੀ ਪਾਰਟੀ ਨੂੰ ਸਿਫਰ ਤੋਂ ਲੈ ਕੇ ਇੱਕ ਸੀਟ ਹੀ ਮਿਲਦੀ ਨਜ਼ਰ ਆ ਰਹੀ ਹੈ exit poll ਦੇ ਮੁਤਾਬਿਕ। ਤਾਂ ਅਕਾਲੀ ਦਲ ਦੀ ਝੋਲੀ ਖਾਲੀ ਰਹਿ ਸਕਦੀ ਹੈ, ਯਾਨੀ ਕਿ ਇੱਕ ਵੀ ਸੀਟ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ exit poll ਦੇ ਮੁਤਾਬਿਕ। ਤਾਂ ਦੇਖਣਾ ਹੋਏਗਾ ਚਾਰ ਜੂਨ ਨੂੰ ਕੀ ਨਤੀਜੇ ਕੀ ਹੋਣਗੇ, ਪਰ ਕੁੱਲ ਮਿਲਾ ਕੇ exit poll ਜਿਹੜਾ ਹੈ ਪੰਜਾਬ ਦਾ ਇਸ ਕਿਸਮ ਦੇ ਨਾਲ ਬਿਆਨ ਹੋ ਰਿਹਾ ਹੈ। ਤਾਂ ਮੈਗਾ exit poll ਦੇ ਮੁਤਾਬਿਕ ਬੀਜੇਪੀ ਨੂੰ ਦੋ ਤੋਂ ਚਾਰ ਸੀਟਾਂ ਆ ਰਹੀਆਂ ਨੇ ਪੰਜਾਬ ਦੇ ਵਿੱਚ, ਕਾਂਗਰਸ ਨੂੰ ਅੱਠ ਤੋਂ ਦਸ ਸੀਟਾਂ ਆ ਸਕਦੀਆਂ ਨੇ, ਆਮ ਆਦਮੀ ਪਾਰਟੀ ਨੂੰ ਇੱਕ ਸੀਟ ਆ ਸਕਦੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਦਾ ਖਾਤਾ ਖਾਲੀ ਰਹਿ ਸਕਦਾ ਹੈ, ਯਾਨੀ ਕਿ ਸਿਫਰ ਸਿਫਰ ਰਹਿ ਸਕਦਾ ਹੈ। ਤਾਂ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਦਾ ਇਹ exit poll ਹੈ।
ਬੇਸ਼ੱਕ ਪੰਜਾਬ ਵਾਸੀਆਂ ਨੂੰ VOTING ਦੇ ਲਈ ਲੰਬਾ ਇੰਤਜ਼ਾਰ ਕਰਨਾ ਪਿਆ, ਪਰ ਹੁਣ ਚੋਣ ਨਤੀਜਿਆਂ ਦੇ ਲਈ ਜ਼ਿਆਦਾ ਲੰਬਾ ਇੰਤਜ਼ਾਰ ਨਹੀਂ ਹੈ। ਚਾਰ ਜੂਨ ਨੂੰ ਪਿਕਚਰ ਸਾਫ਼ ਹੋ ਜਾਵੇਗੀ ਕਿ ਆਖਰ ਚੌਵੀ ਦਾ ਸੱਤਾ ਵਾਲਾ ਤਾਜ ਕਿਸ ਦੇ ਸਿਰ ਸਜਦਾ ਹੈ। ਤਾਂ ਨਤੀਜਿਆਂ ਤੋਂ ਪਹਿਲਾਂ ਅਸੀਂ ਲੈ ਕੇ ਆਏ ਹਾਂ News18 ਦਾ ਮੈਗਾ exit poll. ਦੱਸਾਂਗੇ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਦੀ ਪੂਰੀ ਪਿਕਚਰ ਕਿ ਆਖਰ ਕਿਸ ਪਾਰਟੀ ਦੇ ਖਾਤੇ ਕਿੰਨੀਆਂ ਸੀਟਾਂ ਜਾ ਰਹੀਆਂ ਨੇ। News18 ਦੇ ਮੈਗਾ exit poll ਦੇ ਮੁਤਾਬਿਕ ਬੀਜੇਪੀ ਦੇ ਖਾਤੇ 'ਚ ਦੋ ਤੋਂ ਚਾਰ ਸੀਟਾਂ ਜਾ ਸਕਦੀਆਂ ਨੇ, ਤਾਂ ਕਾਂਗਰਸ ਨੂੰ ਪੰਜਾਬ ਦੇ ਵਿੱਚ ਵੱਡੀ ਬੜ੍ਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਪੰਜਾਬ ਤੋਂ ਕਾਂਗਰਸ ਨੂੰ ਅੱਠ ਤੋਂ ਦਸ ਸੀਟਾਂ ਮਿਲ ਸਕਦੀਆਂ ਨੇ। ਹਾਲਾਂਕਿ exit poll ਸੱਤਾ ਧਿਰ ਆਪ ਦੇ ਪੱਖ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਇੱਕ ਸੀਟ ਤੇ ਜਿੱਤ ਦਰਜ ਕਰ ਸਕਦੀ ਹੈ, ਜਦਕਿ ਸ਼੍ਰੋਮਣੀ ਅਕਾਲੀ ਦਲ ਦਾ ਖਾਤਾ ਤੱਕ ਵੀ ਖੁੱਲਦਾ ਹੋਇਆ ਨਜ਼ਰ ਨਹੀਂ ਆ ਰਿਹਾ ਤੇ ਨਾ ਹੀ ਕੋਈ ਆਜ਼ਾਦ ਉਮੀਦਵਾਰ ਜਿੱਤਦਾ ਹੋਇਆ ਦਿਖ ਰਿਹਾ।
ਖੈਰ, ਦੇਸ਼ ਦੇ ਵਿੱਚ ਪਛੜ ਰਹੀ ਕਾਂਗਰਸ ਨੂੰ ਪੰਜਾਬ ਤੋਂ ਜ਼ਰੂਰ ਸੰਜੀਵਨੀ ਮਿਲਦੀ ਹੋਈ ਨਜ਼ਰ ਆ ਰਹੀ ਹੈ। ਕਾਂਗਰਸ ਪੰਜਾਬ ਦੇ ਵਿੱਚ ਦੋ ਹਜ਼ਾਰ ਉੱਨੀ ਵਾਲਾ ਨਤੀਜਾ ਦੁਹਰਾ ਸਕਦੀ ਹੈ, ਹਾਲਾਂਕਿ ਆਪ ਨੂੰ ਇੱਕ ਸੀਟ ਹੀ ਮਿਲਦੀ ਹੋਈ ਨਜ਼ਰ ਆ ਰਹੀ ਹੈ। ਖੈਰ, exit poll ਦੇ ਰੁਝਾਨ ਨਤੀਜਿਆਂ ਦੇ ਵਿੱਚ ਕਿੰਨੇ ਕੁ ਬਦਲਦੇ ਨੇ, ਇਹ ਚਾਰ ਜੂਨ ਨੂੰ ਸਾਫ਼ ਹੋ ਜਾਵੇਗਾ। Bureau report, news eighteen Punjab.
ਤਾਂ ਮੈਗਾ exit poll ਦੇ ਵਿੱਚ ਨਾਰਥ ਇੰਡੀਆ ਦੇ ਵਿੱਚ ਵੀ ਭਾਜਪਾ ਨੂੰ ਬੜਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਇੱਥੇ ਪੰਤਾਲੀ ਦੇ ਵਿੱਚੋਂ ਐਨਡੀਏ ਗੱਠਜੋੜ ਨੂੰ ਛੱਬੀ ਤੋਂ ਲੈ ਕੇ ਉਨੱਤੀ ਸੀਟਾਂ ਮਿਲ ਸਕਦੀਆਂ ਨੇ, ਜਦਕਿ ਇੰਡੀਆ ਗੱਠਜੋੜ ਨੂੰ ਸਤਾਰਾਂ ਤੋਂ ਵੀਹ ਸੀਟਾਂ ਮਿਲਣ ਦਾ ਹੀ ਅਨੁਮਾਨ ਹੈ।
ਨਾਰਥ ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਦਿੱਲੀ ਦੀ ਕਰਾਂਗੇ। ਇੱਥੇ ਸੱਤ ਸੀਟਾਂ ਦੇ ਵਿੱਚੋਂ ਬੀਜੇਪੀ ਪੰਜ ਤੋਂ ਸੱਤ ਸੀਟਾਂ ਜਿੱਤ ਸਕਦੀ ਹੈ, ਜਦਕਿ ਇੰਡੀਆ ਗੱਠਜੋੜ ਨੂੰ ਜ਼ੀਰੋ ਤੋਂ ਦੋ ਸੀਟਾਂ ਮਿਲ ਸਕਦੀਆਂ ਨੇ। ਗੱਲ ਹਰਿਆਣਾ ਦੀ ਕੀਤੀ ਜਾਵੇ ਤਾਂ ਦੋ ਹਜ਼ਾਰ ਉੱਨੀ ਦੇ ਵਿੱਚ ਬੀਜੇਪੀ ਨੇ ਹਰਿਆਣਾ ਦੀਆਂ ਸਾਰੀਆਂ ਦਸ ਸੀਟਾਂ ਤੇ ਜਿੱਤ ਹਾਸਲ ਕੀਤੀ ਸੀ, ਪਰ ਇਸ ਵਾਰ ਉਸ ਨੂੰ ਨੁਕਸਾਨ ਹੋ ਸਕਦਾ ਹੈ। ਦਸ ਦੇ ਵਿੱਚੋਂ ਬੀਜੇਪੀ ਨੂੰ ਪੰਜ ਤੋਂ ਸੱਤ ਸੀਟਾਂ ਮਿਲਣ ਦਾ ਅਨੁਮਾਨ ਹੈ, ਜਦਕਿ ਕਾਂਗਰਸ ਤਿੰਨ ਤੋਂ ਪੰਜ ਸੀਟਾਂ ਜਿੱਤ ਸਕਦੀ ਹੈ। ਹਿਮਾਚਲ ਪ੍ਰਦੇਸ਼ ਦੀਆਂ ਚਾਰ ਅਤੇ ਉੱਤਰਾਖੰਡ ਦੀਆਂ ਪੰਜ ਸੀਟਾਂ ਵਿੱਚੋਂ ਐਨਡੀਏ ਗੱਠਜੋੜ ਸਾਰੀਆਂ ਸੀਟਾਂ ਜਿੱਤ ਸਕਦਾ ਹੈ। ਉੱਥੇ ਹੀ ਇੰਡੀਆ ਗੱਠਜੋੜ ਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਿੱਥੋਂ ਤੱਕ ਗੱਲ ਜੰਮੂ ਕਸ਼ਮੀਰ ਤੇ ਲਦਾਖ ਦੀ ਹੈ, ਇੱਥੋਂ ਦੀਆਂ ਛੇ ਸੀਟਾਂ ਦੇ ਵਿੱਚ ਐਨਡੀਏ ਤੇ ਇੰਡੀਆ ਗੱਠਜੋੜ ਨੂੰ ਤਿੰਨ ਤਿੰਨ ਸੀਟਾਂ ਮਿਲ ਸਕਦੀਆਂ ਨੇ। Bureau report, news eighteen.
ਤਾਂ ਦੇਸ਼ ਦੇ ਵਿੱਚ VOTING ਦਾ ਕੰਮ ਮੁਕੰਮਲ ਹੁੰਦਿਆਂ ਹੀ ਹੁਣ ਵਾਅਦਿਆਂ ਦੀ ਸਿਆਸਤ ਸ਼ੁਰੂ ਹੋ ਗਈ ਹੈ। ਬੀਜੇਪੀ ਨੇ ਜਿੱਥੇ ਐਨਡੀਏ ਦੇ ਚਾਰ ਸੌ ਪਾਰ ਦਾ ਦਾਅਵਾ ਕੀਤਾ, ਉੱਥੇ ਹੀ ਇੰਡੀਆ ਗੱਠਜੋੜ ਦੋ ਸੌ ਪਚਾਨਵੇਂ ਤੋਂ ਪਾਰ ਦਾ ਦਮ ਭਰ ਰਿਹਾ ਹੈ।
ਦੇਸ਼ ਭਰ ਦੇ ਵਿੱਚ VOTING ਦਾ ਕੰਮ ਮੁਕੰਮਲ ਹੋ ਗਿਆ, ਕਾਊਂਟਿੰਗ ਦਾ ਕਾਊਂਟਡਾਊਨ ਸ਼ੁਰੂ ਹੋ ਚੁੱਕਾ ਹੈ ਤੇ ਇੰਤਜ਼ਾਰ ਹੈ ਚਾਰ ਜੂਨ ਦਾ, ਜਿਸ ਦਿਨ ਇਹ ਸਾਫ਼ ਹੋ ਜਾਵੇਗਾ ਕਿ ਆਖਿਰ ਚੌਵੀ ਦਾ ਚੈਂਪੀਅਨ ਕੌਣ ਬਣੇਗਾ। ਪਰ ਚੋਣ ਨਤੀਜਿਆਂ ਤੋਂ ਪਹਿਲਾਂ ਦਾਅਵਿਆਂ ਦਾ ਦੌਰ ਸ਼ੁਰੂ ਹੋ ਗਿਆ ਤੇ ਬੀਜੇਪੀ ਨੇ ਇੱਕ ਵਾਰ ਫਿਰ ਆਪਣੇ ਦਾਅਵੇ ਨੂੰ ਦੁਹਰਾਇਆ। ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਵੱਡਾ ਦਾਅਵਾ ਕੀਤਾ ਹੈ ਕਿ ਇਸ ਵਾਰ ਐਨਡੀਏ ਚਾਰ ਸੌ ਪਾਰ ਕਰੇਗਾ ਤੇ ਤੀਜੀ ਵਾਰ ਦੇਸ਼ ਦੇ ਵਿੱਚ ਮੋਦੀ ਸਰਕਾਰ ਬਣੇਗੀ।
मेरा मानना है कि यह चुनाव एक तरीके से हमारे मतदाता इस चुनाव में सक्षम भारत, सामर्थ्यवान भारत, विकसित भारत, आत्मनिर्भर भारत और अर्थव्यवस्था में आगे बढ़ने वाला भारत, इसके लिए चयन करेंगे। और ये तुष्टीकरण, परिवारवाद, भ्रष्टाचार, इनको धत्ता दिखा करके इनको किनारे लगाएंगे और देश को मजबूती प्रदान करने में पूरा योगदान करेंगे। मेरा पूरा विश्वास है कि भारत के मतदाता प्रधानमंत्री मोदी जी के नेतृत्व में मेरी पार्टी, हम सबकी पार्टी, भारतीय जनता पार्टी को तीन सौ सत्तर से ज्यादा सीटें देंगे और एनडीए चार सौ पार करेगी।
ਤਾਂ ਉਧਰ ਲੋਕ ਸਭਾ ਚੋਣ ਨਤੀਜਿਆਂ ਤੋਂ ਪਹਿਲਾਂ ਇੰਡੀਆ ਗੱਠਜੋੜ ਦੇ ਵਿੱਚ ਵੱਡੀ ਹਲਚਲ ਨਜ਼ਰ ਆਈ। ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਦੀ ਰਿਹਾਇਸ਼ ਤੇ ਵੱਡੀ ਮੀਟਿੰਗ ਹੋਈ। ਰਾਹੁਲ ਗਾਂਧੀ, ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਦੇ ਸਣੇ ਵੱਖ-ਵੱਖ ਪਾਰਟੀਆਂ ਦੇ ਲੀਡਰ ਸ਼ਾਮਲ ਹੋਏ ਤੇ ਮੀਟਿੰਗ ਦੇ ਬਾਅਦ ਖੜਗੇ ਨੇ ਵੱਡਾ ਦਾਅਵਾ ਕਰ ਦਿੱਤਾ ਕਿ ਇੰਡੀਆ ਗੱਠਜੋੜ ਦੋ ਸੌ ਪਚਾਨਵੇਂ ਤੋਂ ਵੱਧ ਸੀਟਾਂ ਜਿੱਤੇਗਾ ਤੇ ਅਗਲੀ ਸਰਕਾਰ ਬਣਾਏਗਾ।
इंडिया गठबंधन कम से कम दो सौ पचानवे सीटें प्लस दो सौ पचानवे से ज्यादा आएंगे, कम तो नहीं आएंगे। ये हमने आकलन किया कि सभी हमारे नेताओं से पूछने के बाद ये एक आंकड़ा हमारे पास मिला है और इस आंकड़े में कोई बदलाव नहीं है।
ਖੈਰ, ਇਹਨਾਂ ਦਾਅਵਿਆਂ ਦੇ ਵਿਚਾਲੇ ਨਜ਼ਰਾਂ ਚਾਰ ਜੂਨ ਤੇ ਨੇ ਕਿ ਆਖਰ ਕਿਸ ਦਾ ਪਲੜਾ ਭਾਰੀ ਰਹਿੰਦਾ ਹੈ, ਬੀਜੇਪੀ ਹੈਟ੍ਰਿਕ ਵੱਲ ਵੱਧਦੀ ਹੈ ਜਾਂ ਇੰਡੀਆ ਗੱਠਜੋੜ ਕੋਈ ਕਮਾਲ ਕਰੇਗਾ। Bureau report, news eighteen Punjab.
ਤਾਂ ਉਧਰ ਆਮ ਆਦਮੀ ਪਾਰਟੀ ਦੇ ਸੋਮਨਾਥ ਭਾਰਤੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਤੀਜੀ ਵਾਰ ਮੋਦੀ ਪੀਐਮ ਬਣੇ ਤਾਂ ਗੰਜਾ ਹੋ ਜਾਵਾਂਗਾ। ਜੀ ਹਾਂ, ਚਾਰ ਜੂਨ ਨੂੰ exit poll ਗਲਤ ਸਾਬਿਤ ਹੋਣਗੇ, ਸੋਮਨਾਥ ਭਾਰਤੀ ਕਹਿ ਰਹੇ ਨੇ। ਦਿੱਲੀ ਦੀਆਂ ਸਾਰੀਆਂ ਸੱਤ ਸੀਟਾਂ ਤੇ ਇੰਡੀਆ ਜਿੱਤੇਗਾ। ਉਹਨਾਂ ਨੇ ਇੰਡੀਆ ਗੱਠਜੋੜ ਜਿੱਤੇਗਾ, ਤਾਂ ਲੋਕਾਂ ਨੇ ਬੀਜੇਪੀ ਦੇ ਖਿਲਾਫ ਵੋਟ ਕੀਤੀ ਹੈ, ਸੋਮਨਾਥ ਭਾਰਤੀ ਦਾ ਕਹਿਣਾ ਹੈ। ਸੋ ਦੱਸ ਦਈਏ ਕਿ ਨਵੀਂ ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਸੋਮਨਾਥ ਭਾਰਤੀ ਔਰ ਉਹਨਾਂ ਨੇ ਇਹ ਦਾਅਵਾ ਕੀਤਾ ਹੈ ਕਿ ਜੇਕਰ ਜਿੱਤਦੀ ਹੈ ਮੋਦੀ ਸਰਕਾਰ, ਐਨਡੀਏ ਸਰਕਾਰ, ਤਾਂ ਫਿਰ ਉਹ ਗੰਜੇ ਹੋ ਜਾਣਗੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਅਜਿਹਾ ਨਹੀਂ ਹੋਏਗਾ।